ਇਹਨਾਂ ਸਮੱਸਿਆਵਾਂ ਦਾ ਹੱਲ ਜਿਹੜਾ ਵਾ ਉਹ ਇੱਕੋ ਹੀ ਆ, ਅਨੰਦਪੁਰ ਸਾਹਿਬ ਦਾ ਮਤਾ, ਜਿੱਥੇ ਰਾਜਾਂ ਰਾਜ ਨੂੰ ਵੱਧ ਅਧਿਕਾਰ ਮਿਲਣਗੇ ਤੇ ਜਿਹੜੇ ਫੈਸਲਿਆਂ ਵਾਸਤੇ ਅਸੀਂ ਵੱਖ-ਵੱਖ ਲੜਾਈਆਂ ਲੜ ਰਹੇ ਹਾਂ, ਤਰਲੇ ਮਿੰਨਤਾਂ ਕਰ ਰਹੇ ਆ, ਸਾਡੀ ਕੌਮ ਮੋਰਚੇ ਲਾ ਰਹੀ ਆ, ਤੇ ਉਹਨਾਂ ਦਾ ਇਹ ਹੱਲ ਹੈ ਕਿ ਉਹਨਾਂ ਕੋਲ ਆਪਣੇ ਕੋਲ ਪਾਵਰ ਹੋਊਗੀ, ਉਹ ਆਪ ਇਹ ਸਾਰੇ ਫੈਸਲੇ ਐਮ ਐਸ ਪੀ ਦੇ, ਬੰਦੀ ਸਿੰਘਾਂ ਦੇ, ਜੋ ਵੀ ਸਾਡੇ ਧਾਰਮਿਕ, ਸਮਾਜਿਕ, ਆਰਥਿਕ ਆ, ਉਹ ਆਪ ਲੈ ਸਕਣਗੇ। ਉਹਦੇ ਵਾਸਤੇ ਜਿਹੜੀ ਸਾਡੀ ਕੌਮ ਨੇ ਜਿੱਦਾਂ ਦੱਸਿਆ ਗਿਆ ਕਿ ਬਹੱਤਰ ਤਿਹੱਤਰ ਤੋਂ ਇਹ ਇਹ ਮਤਾ ਲੈ ਕੇ ਆਈ ਸਾਡੀ ਕੌਮ, ਉਹਨੂੰ ਬੜਾ ਹਿੰਦੁਸਤਾਨ ਦੀ ਗੌਰਮੈਂਟ ਨੇ ਉਹਨੂੰ ਬੜੇ ਗਲਤ ਤਰੀਕੇ ਨਾਲ ਪੇਸ਼ ਕਰਕੇ ਸਾਨੂੰ ਕਹਿ ਕੇ ਪੂਰੇ ਦੇਸ਼ ਦੀ ਜਨਤਾ ਨੂੰ ਸਾਡੇ ਪ੍ਰਤੀ ਨਫ਼ਰਤ ਪੈਦਾ ਕਰਕੇ ਉਹਨਾਂ ਨੇ ਸਾਡਾ ਇਹ ਜਿਹੜਾ ਮ- ਅਨੰਦਪੁਰ ਦਾ ਮਤਾ ਸੀ, ਵੱਧ ਅਧਿਕਾਰਾਂ ਦਾ ਮਤਾ ਸੀ, ਇਹਨੂੰ ਉਲਟਾ ਰੂਪ ਦੇ ਕੇ ਜੋ ਭੰਡਿਆ, ਬਦਨਾਮ ਕੀਤਾ। ਤੇ ਪਰ ਮੇਰਾ ਖਿਆਲ ਹੈ ਕਿ ਇਹਦੇ 'ਚ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸੀ ਖਵਾਦ ਵਾਲੀ। ਪਰ ਇਹ ਮੇਰੇ ਖਿਆਲ ਸਰਕਾਰਾਂ ਜਿਹੜੀਆਂ ਕਿ ਚਾਹੁੰਦੀਆਂ ਨਹੀਂ ਕਿ ਜਿਹੜੇ ਲੋਕਾਂ ਦੇ ਹੱਕ ਲੋਕਾਂ ਤੱਕ ਪਹੁੰਚਦੇ ਹੋਣ। ਤੇ ਇਹਦੇ ਵਾਸਤੇ ਮੈਂ ਸੋਚਦਾ ਕਿ ਬੜੀ ਲੰਮੀ ਇਹਦੇ ਵਾਸਤੇ ਲੜਾਈ ਵੀ ਬੜੀ ਹੋਈ। ਉਦੋਂ ਬਾਅਦ 'ਚ ਦੇਖੋ ਕਿ ਇਹ ਸਾਡੀਆਂ ਜਿਹਨੂੰ ਸਾਡੀਆਂ ਆਪਣੇ ਆਪ ਨੂੰ ਅਖੌਤੀ ਪੰਥਕ ਜਿਹੜੀਆਂ ਸਰਕਾਰਾਂ ਵੀ ਆਈਆਂ ਤੇ ਉਹਨਾਂ ਨੇ ਇਹਦਾ ਭੋਗ ਹੀ ਪਾ ਦਿੱਤਾ, ਇਹਦੀ ਗੱਲ ਹੀ ਕਰਨੀ ਛੱਡ ਦਿੱਤੀ। ਜਿਹੜੇ ਸਾਡੇ ਕੋਲ ਉਸ ਟਾਈਮ 'ਤੇ ਅਧਿਕਾਰ ਸੀ, ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜਦੇ, ਆਪਣੇ ਅਧਿਕਾਰ ਵੀ ਛੱਡੀ ਗਏ। ਸਾਡੇ ਕੋਲ ਬੀ ਬੀ ਐਮ ਬੀ ਦਾ ਹੋਰ ਜਿਹੜੇ ਅਧਿਕਾਰ ਸੀ, ਯੂਨੀਵਰਸਿਟੀ ਚੰਡੀਗੜ੍ਹ ਦੀ ਰਾਜਧਾਨੀ ਦਾ, ਉਹ ਮੁੱਦੇ ਖਤਮ ਕਰਕੇ ਉਹਨਾਂ ਨੇ ਖਾਲੀ ਇੱਕ ਆਪਣਾ ਰਾਜ ਕਰਨ ਦਾ ਸੁਪਨਾ ਜਿਹੜਾ ਉਹਨੂੰ ਪੂਰਾ ਕਰਦੇ ਰਹੇ। ਉਹਨਾਂ ਕੌਮ ਦੀ, ਪੰਥ ਦੀ, ਪੰਜਾਬ ਦੀ ਕੋਈ ਗੱਲ ਕਰਨੀ ਸਾਰੀਆਂ ਜਿਹੜੀਆਂ ਉਹ ਪਿੱਛੇ ਛੱਡ ਦਿੱਤੀਆਂ। ਤੇ ਇਹ ਮੇਰਾ ਖਿਆਲ ਹੈ ਕਿ ਬਹੁਤ ਵਧੀਆ ਉਪਰਾਲਾ ਕਿ ਦੁਬਾਰਾ ਤੋਂ ਇਹ ਗੱਲ ਨੂੰ ਸ਼ੁਰੂ ਕੀਤਾ ਜਾਵੇ ਤੇ ਇਹਦੇ 'ਚ ਹੀ ਸਾਰੀਆਂ ਸਾਡੀਆਂ ਸਮੱਸਿਆ ਹੱਲ ਹੋ ਸਕਦੀਆਂ। ਤੇ ਜੇ ਅਸੀਂ ਵੱਖ-ਵੱਖ ਲੜਾਈਆਂ ਲੜਨੋਂ ਇਹਦੇ ਇੱਕ ਇਹ ਅਨੰਦਪੁਰ ਦੇ ਮਤੇ 'ਤੇ ਲੜਾਈ ਲੜੀਏ, ਇਹਨੂੰ ਲਾਗੂ ਕਰਵਾਈਏ, ਤੇ ਮੇਰਾ ਖਿਆਲ ਹੈ ਕਿ ਸਾਡੇ ਸਾਰੇ ਮਸਲੇ ਹੱਲ ਹੋ ਸਕਣਗੇ। ਇਹ ਮੇਰਾ ਖਿਆਲ ਹੈ ਕਿ ਅਸੀਂ ਸੋਚਦੇ ਹਾਂ ਕਿ ਦੀਪ ਸਿੱਧੂ ਨੇ ਜਿਹੜੀ ਨੌਜਵਾਨੀ 'ਚ ਜਾਂ ਕਿਸਾਨੀ ਅੰਦੋਲਨ 'ਚੋਂ ਜੋ ਉਹਨਾਂ ਦਾ ਰੋਲ ਰਿਹਾ, ਉਦੋਂ ਬਾਅਦ 'ਚ ਬਹੁਤ ਵੱਡੀ ਜਿਹੜੀ ਜਾਗਰਤੀ ਆਈ ਨੌਜਵਾਨੀ 'ਚ, ਤੇ ਉਹਨੂੰ ਆਪਾਂ ਅੱਗੇ ਵਧਾਈਏ, ਉਹਨੂੰ ਅੱਗੇ ਲੈ ਕੇ ਜਾਈਏ ਤੇ ਜੋ ਸਾਡੇ ਨਾਲ ਧੱਕੇ ਹੋ ਰਹੇ ਆ ਤੇ ਉਹਨਾਂ ਦਾ ਸਾਰੇ ਜਣੇ ਰਲ ਕੇ ਜਵਾਬ ਦਈਏ। ਮੇਰਾ ਖਿਆਲ ਹੈ ਕਿ ਸਾਡੇ ਸਾਰੀਆਂ ਧਿਰਾਂ ਨੂੰ ਸੋਚਣਾ ਪਊਗਾ ਕਿ ਜੇ ਜਿੱਦਾਂ ਅਮਰਜੀਤ ਸਿੰਘ ਜੀ ਹੁਣੀ ਪਹਿਲਾਂ ਵੀ ਕਹਿ ਕੇ ਗਏ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿੰਨਾ ਚਿਰ ਅਸੀਂ ਆਪਣੇ ਮੁੱਢ ਨਾਲ ਜੁੜੇ, ਉੱਥੋਂ ਸੇਧ ਨਾ ਲਈ, ਆਪਸੀ ਈਰਖਾ ਵੈਰ ਵਿਰੋਧ ਨਾ ਛੱਡਿਆ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਜਿਹੜੀ ਸਾਡੀ ਦਿਨ ਰਾਤ ਦੀ ਕੋਸ਼ਿਸ਼, ਜਿਹੜੀ ਸਾਡੀ ਤਾਕਤ ਆ, ਉਹ ਇੱਕ ਦੂਜੇ ਦੇ ਖਿਲਾਫ ਹੀ ਲਾ ਰਹੇ ਅਸੀਂ। ਉਹ ਉਹ ਉੱਧਰ ਵੀ ਸਾਨੂੰ ਧਿਆਨ ਦੇਣਾ ਪੈਣਾ ਕਿ ਜਿਹੜੀ ਸਾਡੀ ਐਨਰਜੀ ਆ, ਤਾਕਤ ਆ, ਪਹਿਲਾਂ ਹੀ ਅਸੀਂ ਜਿਹੜੇ ਇੰਨੇ ਧੜਿਆਂ 'ਚ ਵੰਡੇ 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 ਰਵਾਂਗੇ ਤੇ ਮੇਰਾ ਖਿਆਲ ਆਪਣਾ ਕੁਛ ਨਹੀਂ ਬਣਨਾ। ਆਪਾਂ ਨੂੰ ਗੁਰੂ ਸਾਹਿਬ ਦੀ ਸੋਚ ਲੈ ਕੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੋ ਗੁਰੂ ਸਾਹਿਬ ਨੇ ਸਾਨੂੰ ਆਪਸੀ ਪਿਆਰ ਮੁਹੱਬਤ ਹੋਏ ਇਕੱਤਰ ਮਿਲੋ ਮੇਰੇ ਭਾਈ ਦਾ ਜਿਹੜਾ ਸੰਦੇਸ਼ ਆ, ਉਹਨੂੰ ਆਪਣੇ ਹਿਰਦਿਆਂ 'ਚ ਵਸਾਉਣਾ ਪਊ, ਉਹ 'ਤੇ ਚੱਲਣਾ ਪਊ, ਤਾਂ ਹੀ ਸਾਡਾ ਐਸੇ ਆਪਾਂ ਕਾਮਯਾਬ ਹੋ ਸਕਦੇ ਹਾਂ। ਬਾਕੀ ਮਨਦੀਪ ਸਿੰਘ ਹੁਣਾਂ ਨੇ ਜਿਹੜੀ ਇਹ ਤੋਰੀ ਆ ਲਹਿਰ, ਇਹਨੂੰ ਆਪਾਂ ਹੁਣ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਚੀਜ਼ ਨੂੰ ਘਰ ਘਰ ਤੱਕ ਪਹੁੰਚਾਈਏ ਤੇ ਇਹਦੇ 'ਚ ਸਾਡੀਆਂ ਸਾਰੀਆਂ ਬਿਮਾਰੀਆਂ ਦਾ ਵੀ ਇਲਾਜ ਆ। ਤੇ ਇੱਕ ਇਲਾਜ ਸਾਡੇ ਗੁਰੂ ਮਹਾਰਾਜ ਨੇ ਦੱਸਿਆ ਕਿ ਸਰਬ ਰੋਗ ਕਾ ਔਖਦ ਨਾਮ। ਅਸੀਂ ਜੇ ਗੁਰਮਤਿ ਨਾਲ, ਜਿੰਨਾ ਚਿਰ ਗੁਰਮਤਿ ਦੇ ਧਾਰਨੀ ਨਾ ਹੋਏ, ਗੁਰਮਤਿ ਦੀ ਸੋਚ ਨਾ ਅਪਣਾਈ, ਓਨਾ ਚਿਰ ਆਪਣਾ ਮੇਰਾ ਖਿਆਲ ਹੈ ਕਿ ਆਪਾਂ ਕਿਤੇ ਵੀ ਕਾਮਯਾਬ ਨਹੀਂ ਹੋਣਾ। ਆਪਾਂ ਨੂੰ ਉੱਧਰ ਵੀ ਧਿਆਨ ਦੇਣ ਦੀ ਲੋੜ ਆ। ਉੱਥੋਂ ਹੀ ਓਟ ਆਸਰਾ ਲੈ ਕੇ ਉਹਦੇ ਅਗਾੜੀ ਅਰਦਾਸ ਕਰਕੇ, ਜਿੱਦਾਂ ਇਹਨਾਂ ਨੇ ਇੱਕ ਤਖਤ ਤੋਂ ਅਰਦਾਸ ਕਰਕੇ ਸ਼ੁਰੂਆਤ ਕੀਤੀ, ਦੂਜੇ ਤਖਤ ਤੇ ਅਰਦਾਸ ਕਰਕੇ ਸਮਾਪਤੀ ਹੋਣੀ ਆ, ਤੇ ਇੱਦਾਂ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ, ਸੱਚੇ ਪਾਤਸ਼ਾਹ ਜੋ ਸਾਡਾ ਮਨੋਰਥ ਆ, ਜੋ ਇਹ ਇਹ ਜੋ ਅਸੀਂ ਚੰਗੇ ਭਲੇ ਦੀ ਗੱਲ ਲੈ ਕੇ ਚੱਲੇ ਆ, ਸਰਬੱਤ ਦੇ ਭਲੇ ਦੀ, ਕਿਉਂਕਿ ਸਿੱਖੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਆ, ਜਾਤ ਪਾਤ ਤੋਂ ਰਹਿਤ ਸਮਾਜ ਦੀ ਗੱਲ ਕਰਦੀ ਆ, ਤੇ ਉਹ ਤਾਂ ਹੀ ਪੂਰੀ ਹੋ ਸਕਦੀ ਜੇ ਕਿ ਅਸੀਂ ਉਹਨਾਂ ਗੁਰੂ ਦੀ ਸੋਚ ਨੂੰ ਆਪਣੇ ਆਪਣੇ ਅੰਦਰ ਵਸਾਈਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਮਨਦੀਪ ਸਿੰਘ ਹੁਣਾਂ ਦਾ, ਇਹਨਾਂ ਦੀ ਟੀਮ ਦਾ, ਕਿ ਜਿਨ੍ਹਾਂ ਨੇ ਬੜੇ ਲੰਮਾ ਸੰਘਰਸ਼ ਕਰਕੇ ਚੌਦਾਂ ਪੰਦਰਾਂ ਦਿਨ ਦਾ ਤੇ ਇੱਥੋਂ ਤੱਕ ਪਹੁੰਚਾਇਆ, ਤੇ ਸਾਡੀ ਕੌਮ ਨੂੰ ਵੀ ਅੱਗੇ ਇਹ ਗੱਲ ਨੂੰ ਅੱਗੇ ਹਰੇਕ ਪਾਰਟੀ ਤੱਕ, ਹਰੇਕ ਜਥੇਬੰਦੀ ਤੱਕ ਪਹੁੰਚਾਉਣ ਦੀ ਲੋੜ ਆ।